ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਸਿੰਘ ਵਿੱਕੀ, ਲਾਈਫ ਲਾਈਨ ਫਾਊਂਡੇਸ਼ਨ ਵੱਲੋਂ ਜਿਹੜਾ ਚੌਵੀਵਾਂ ਬਲੱਡ ਡੋਨੇਸ਼ਨ ਕੈਂਪ ਤੇ ਮੈਡੀਕਲ ਕੈਂਪ, ਜਿਸ ਵਿੱਚ ਫਿਜ਼ੀਓਥੈਰੇਪੀ, ਆਈਜ਼, ਡੈਂਟਲ, ਆਰਥੋ, ਮਤਲਬ ਬਹੁਤ ਵੱਡਾ ਕੈਂਪ ਜਿਹੜਾ ਗੁਰਦੁਆਰਾ ਸਾਹਿਬ ਇਹ ਬਲੱਡ ਡੋਨੇਸ਼ਨ ਕੈਂਪ ਲੱਗਿਆ ਤੇ ਨਾਲ ਹੀ ਸਾਡਾ ਜਿਹੜਾ ਹਸਪੀਟਲ ਹੈ ਲਾਈਫ ਲਾਈਨ ਫਾਊਂਡੇਸ਼ਨ ਦਾ, ਉੱਥੇ ਦੂਜਾ ਕੈਂਪ ਲੱਗਿਆ ਹੈ ਜੀ। ਤੇ ਲੋਕ ਸ- ਲੋਕਾਂ ਨੂੰ ਮੈਸੇਜ ਇਹੀ ਹੈ ਕਿ ਜਿਹੜਾ ਖੂਨਦਾਨ ਹੈ, ਅੱਜ ਇੰਨੀ ਗਰਮੀ ਦੇ ਬਾਅਦ ਵੀ ਸਾਡੇ ਨਾਲ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਡੋਨਰ ਜੁੜੇ ਆ ਤੇ ਜਿਹੜੇ ਰਹਿੰਦੇ ਆ, ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨਾਲ ਵੀ ਅਪੀਲ ਕਰਾਂਗਾ, ਕਿਉਂਕਿ ਬਲੱਡ ਜਿਹੜਾ ਹੈ ਇਹ ਕਿੱਥੇ ਅਸੀਂ ਮੁੱਲ ਨਾਲ ਨਹੀਂ ਲੈ ਸਕਦੇ, ਇਹ ਇੱਕ ਇਨਸਾਨ ਹੀ ਇਨਸਾਨ ਦੀ ਮਦਦ ਕਰ ਸਕਦਾ ਹੈ।
ਕੀ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਤੇ ਸਾਰਿਆਂ ਨੂੰ ਬੇਨਤੀ ਹੈ, ਮਤਲਬ ਜਿੱਦਾਂ ਅਸੀਂ ਸ- ਸਾਲ ਦੇ ਤਿੰਨ ਤੋਂ ਚਾਰ ਕੈਂਪ ਲਗਾਉਂਦੇ ਆ, ਤੇ ਸਾਰਿਆਂ ਨੂੰ ਬੇਨਤੀ ਹੈ ਜ- ਸਾਡੇ ਕੈਂਪਾਂ ਦੇ ਨਾਲ ਸ- ਲੋਕਾਂ ਨਾਲ ਜੁੜੋ ਤੇ ਮਾਨਵਤਾ ਦੀ ਸੇਵਾ ਕਰੋ ਜੀ।
अ, मेरा नेम लवली दुआ है और लुधियाना से बिलोंग करती हूँ मैं। और आज सबसे पहले तो हम लोग लाइफ लाइन फाउंडेशन का बहुत बड़ा thank you करेंगे कि उन्होंने इतना बड़ा इनिशिएटिव लिया है यहाँ पे कि वो ब्लड डोनेशन कैंप लगाया है। इसके थ्रू हम लोग लोगों को अवेयर भी कर सकते हैं कि किस तरीके से हमारी बॉडी में जो प्रॉब्लम्स हैं आ रही हैं या हमें कुछ डेफिशिएंसीज आ रही हैं, कैसे रिकवर कर सकते हैं। एंड इसमें हमने अपना भी कुछ योगदान दिया है लाइफ लाइन फाउंडेशन के साथ मिलकर, एंड इन्होंने हमें इनिशिएटिव दिया है कि आप ये चीज़ करो। एक साइड पे ब्लड टेस्ट तो हमने अरेंज करवाए हैं इसके साथ, बट इसके साथ साथ हमने यहाँ पे एक फिटनेस के लिए हम लोग स्कैन भी कर रहे हैं। उसके थ्रू हम लोग लोगों को गाइड कर रहे हैं कि आपकी बॉडी में जो डेफिशिएंसीज आ रही हैं या आपको जो प्रॉब्लम्स हो रही हैं, लाइफस्टाइल डिजीज़ हो रहे हैं, वो किस रीज़न के साथ हो रहे हैं। उसके लिए प्रॉपर स्कैनिंग कर रहे हैं, फिर उनको गाइड करते हैं कि आपकी ईटिंग हैबिट्स और आपके लाइफस्टाइल का कितना बड़ा रोल है, आपके खाने पीने का आपकी लाइफ में कितना बड़ा रोल है, जो आज हम इतनी प्रॉब्लम्स को सफ़र कर रहे हैं। एंड आज हमारा ये छोटा सा इनिशिएटिव बहुत सी लोगों की लाइफ को चेंज करने वाला है। एंड इसके लिए जो सबसे बड़ा इनिशिएटिव लिया है वो लाइफलाइन फाउंडेशन ने लिया है। एंड इसके लिए thank you so much कि आपने इतना अच्छा इनिशिएटिव लिया कि आगे भी हम लोग इसको बहुत ज़्यादा करने वाले हैं ऐसे कैंप्स और बहुत ज़्यादा लोगों को फिट करेंगे। Thank you so much.
ਹਾਂਜੀ, ਤੇ ਇੱਥੇ ਅੱਜ blood donation camp and general health checkup camp ਚੱਲ ਰਿਹਾ ਤੇ ਬਹੁਤ ਜ਼ੋਰਾਂ ਸ਼ੋਰਾਂ ਨਾਲ ਚੱਲ ਰਿਹਾ। ਕਾਫੀ ਲਾਈਫ ਲਾਈਨ ਫਾਊਂਡੇਸ਼ਨ ਦੀ ਪੂਰੀ ਮੈਨੇਜਮੈਂਟ ਦੀ ਟੀਮ ਸਾਨੂੰ ਕਾਫੀ ਜ਼ਿਆਦਾ ਸਪੋਰਟ ਕਰ ਰਹੀ ਹੈ। ਡਾਕਟਰ ਕੋਹਲੀ ਕਲਿਆਣ ਹਸਪੀਟਲ ਤੋਂ ਵੀ ਬੋਨਸ ਦੇ ਹੱਡੀਆਂ ਦਾ ਚੈੱਕਅਪ ਕਰਨ ਵਾਸਤੇ ਕਾਫੀ ਜ਼ਿਆਦਾ ਉੱਥੇ ਵੀ ਬਹੁਤ ਜ਼ਿਆਦਾ ਪੇਸ਼ੈਂਟਸ ਆ ਰਹੇ ਨੇ ਤੇ ਅਸੀਂ ਆਹ ਵਾਲੇ ਜਿਹੜਾ ਸਾਰਾ ਕਾਰਜਕ੍ਰਮ ਹੈਗਾ, ਇਹਨਾਂ ਨੂੰ ਹੋਰ ਅੱਗੇ ਤੋਂ ਅੱਗੇ ਵਧਾਉਂਦੇ ਜਾਣ ਦੀ ਕੋਸ਼ਿਸ਼ ਕਰਾਂਗੇ।
ਕੀ ਕਿੱਦਾਂ ਦੀ ਸੇਵਾ ਚੱਲ ਰਹੀ ਹੈ ਇੱਥੇ, ਕਿਹੜੀ ਸੇਵਾ ਚੱਲ ਰਹੀ ਹੈ?
ਇੱਥੇ ਫਿਜ਼ੀਓਥੈਰੇਪੀ, ਡੈਂਟਲ, ਆਈਸ ਦਾ ਚੈੱਕਅਪ ਕੈਂਪ ਚੱਲ ਰਿਹਾ ਫ੍ਰੀ ਆਫ ਕੋਸਟ ਅਤੇ ਦਵਾਈਆਂ ਵੀ ਫ੍ਰੀ ਆਫ ਕੋਸਟ ਦਿੱਤੀ ਜਾ ਰਹੀਆਂ ਨੇ। ਅੱਜ ਲੈਬ ਦੇ ਟੈਸਟ ਵਿੱਚ ਵੀ twenty percent off Lifeline Foundation ਵੱਲੋਂ ਪ੍ਰੋਵਾਈਡ ਕੀਤਾ ਜਾ ਰਿਹਾ ਅਤੇ ਐਕਸਰੇ ਦੀ ਵੀ ਸਾਰੀ ਸੇਵਾਵਾਂ ਬਿਲਕੁਲ ਫ੍ਰੀ ਆਫ ਕੋਸਟ ਕੀਤੀਆਂ ਜਾ ਰਹੀਆਂ ਨੇ, ਤਾਂ ਕਿ ਅਸੀਂ ਵੱਧ ਤੋਂ ਵੱਧ ਲੋਕਾਂ ਦਾ ਉਹਨਾਂ ਦੀ ਹੈਲਪ ਕਰ ਸਕੀਏ ਅਤੇ ਵੱਧ ਤੋਂ ਵੱਧ ਇਸ ਚੀਜ਼ ਦਾ ਪ੍ਰਚਾਰ ਕਰ ਸਕੀਏ ਕਿ ਹੈਲਥ ਕੇਅਰ ਫੈਸਿਲਿਟੀਜ਼ ਦੇ ਵਿੱਚ ਕਾਫੀ ਜ਼ਿਆਦਾ ਆਪਾਂ ਇੱਕ ਤਰ੍ਹਾਂ ਦਾ ਕੰਟਰੀਬਿਊਸ਼ਨ ਪ੍ਰੋਵਾਈਡ ਕਰ ਸਕਦੇ ਹਾਂ।
ਤੇ ਗਰਮੀ ਆ ਰਹੀ ਹੈ, ਧੁੱਪੇ ਨਾ ਪਾਣੀ ਪੀਆ ਜਾ ਰਿਹਾ, ਕੀ ਕਿੱਦਾਂ ਨਿਕਲਣਾ ਚਾਹੀਦਾ, ਕੀ ਖਾਣਾ ਚਾਹੀਦਾ?
ਸਾਨੂੰ ਸਭ ਤੋਂ ਜ਼ਿਆਦਾ ਆਪਣੇ ਹਾਈਡਰੇਸ਼ਨ ਦੇ ਉੱਤੇ ਕਾਫੀ ਜ਼ਿਆਦਾ ਫੋਕਸਡ ਰਹਿਣਾ ਚਾਹੀਦਾ ਵੈ। ਜਿਵੇਂ ਦਿਨ ਦੇ ਵਿੱਚ ਦੋ ਜਾਂ ਤਿੰਨ ਵਾਰ ਨਾਰੀਅਲ ਪਾਣੀ ਕਾਫੀ ਜ਼ਿਆਦਾ ਪੀਣਾ ਚਾਹੀਦਾ ਹੈ ਸਾਨੂੰ। ਗਲੂਕੋਨ ਡੀ, ਅਗਰ ਤੁਹਾਨੂੰ ਸ਼ੂਗਰ ਦੀ ਬਿਮਾਰੀ ਨਹੀਂ ਹੈ, ਗਲੂਕੋਨ ਡੀ ਵਰਗੀ ਚੀਜ਼ਾਂ, ਵਿਟਾਮਿਨ ਸੀ ਦੇ ਕੈਪਸੂਲਸ ਵਗੈਰਾ, ਸਾਨੂੰ ਮਲਟੀਵਿਟਾਮਿਨਸ ਦੇ ਕਾਫੀ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਤਾਂ ਕਿ ਆਪਾਂ ਜਿਹੜੀ ਅੱਜ ਕੱਲ੍ਹ ਦੀ ਜਿਹੜੀ ਹੀਟ ਵੇਵ ਆ ਰਹੀ ਹੈ, ਉਹਦੇ ਤੋਂ ਬਚ ਸਕੀਏ।
ਲਾਈਫ ਲਾਈਨ ਫਾਊਂਡੇਸ਼ਨ ਵੱਲੋਂ ਚੌਵੀਵਾਂ ਖੂਨਦਾਨ ਕੈਂਪ ਗੁਰਦੁਆਰਾ ਸੇਖੇਵਾਲ ਵਿਖੇ ਲਗਾਇਆ ਜਾ ਰਿਹਾ ਹੈ, ਜਿਸ ਦਾ ਮਕਸਦ ਹੈ ਜੋ ਵੀ ਇਸ ਟਾਈਮ ਗਰਮੀ ਦੇ ਕਾਰਨ, ਹੋਰ ਬਿਮਾਰੀਆਂ ਦੇ ਕਾਰਨ ਹਰ ਹਸਪੀਟਲ ਦੇ ਅੰਦਰ ਜੋ ਖੂਨ ਦੀ ਘਾਟ ਚੱਲ ਰਹੀ ਹੈ, ਲਾਈਫ ਲਾਈਨ ਫਾਊਂਡੇਸ਼ਨ ਦਾ ਹਮੇਸ਼ਾ ਇਹ ਉਪਰਾਲਾ ਰਿਹਾ ਵੀ ਉਹ ਬਲੱਡ ਡੋਨੇਸ਼ਨ ਕਰਕੇ ਉਹ ਖੂਨ ਜੋ ਹੈ ਹਸਪੀਟਲਾਂ 'ਚ ਭੇਜਿਆ ਜਾਂਦਾ ਹੈ, ਜੋ ਲੋੜਵੰਦਾਂ ਵਾਸਤੇ ਕੰਮ ਆਉਂਦਾ ਹੈ। ਸੋ ਇਹ ਇੱਕ ਲਾਈਫ ਲਾਈਨ ਫਾਊਂਡੇਸ਼ਨ ਜੋ ਕਿ ਲਗਾਤਾਰ ਹੋਰ ਵੀ ਸੋਸ਼ਲ ਕੋਜ਼ ਕਰਦੀ ਹੈ, ਇੱਕ ਯੂਥ ਨੂੰ ਜੋੜਨ ਲਈ ਕ੍ਰਿਕਟ ਟੂਰਨਾਮੈਂਟ ਵੀ ਕਰਦੀ ਹੈ, ਤੇ ਅੱਜ ਸਾਡੇ ਨਾਲ ਹਰ ਕ੍ਰਿਕਟ ਟੀਮ ਦੇ ਕੈਪਟਨਸ ਆਪਣੀ ਆਪਣੀਆਂ ਟੀਮਾਂ ਲੈ ਕੇ ਆਪਣੀ ਆਪਣੀ ਟੀਮ ਦੀ ਅਗਵਾਈ ਦੇ ਨਾਲ ਜੋ ਬਲੱਡ ਡੋਨੇਸ਼ਨ ਕਰ ਰਹੀਆਂ ਨੇ। ਮੇਰੇ ਸਾਡੇ ਨਾਲ ਮੇਰੇ ਰਾਈਟ ਸਾਈਡ ਤੇ ਜੋ ਪਰਮਪਾਲ ਜੀ ਖੜ੍ਹੇ ਨੇ, ਉਹ ਆਪਣੀ ਪੂਰੀ ਟੀਮ ਨਾਲ ਲਗਭਗ ਤੇਰਾਂ ਪਲੇਅਰ ਖੇਡਦੇ ਨੇ ਕ੍ਰਿਕਟ ਟੀਮ ਦੇ ਵਿੱਚ, ਪਰ ਉਹਨਾਂ ਨੇ ਅੱਜ ਪੰਜਾਹ ਤੋਂ ਵੱਧ ਬਲੱਡ ਡੋਨਰ ਲਿਆ ਕੇ ਇੱਕ ਮਿਸਾਲ ਕਾਇਮ ਕੀਤੀ ਹੈ ਲਾਈਫ ਲਾਈਨ ਫਾਊਂਡੇਸ਼ਨ ਦੇ ਸਾਰੇ ਮੈਂਬਰਾਂ ਵਾਸਤੇ ਵੀ ਕਿਸ ਤਰ੍ਹਾਂ ਵੱਧ ਚੜ੍ਹ ਕੇ ਇਸ ਸਹਿਯੋਗ ਨੂੰ ਹੋਰ ਉੱਚੀ ਚੜ੍ਹਦੀ ਕਲੇ 'ਚ ਲਿਜਾ ਸਕਦਾ ਹੈ। ਹੁਣ ਮੈਂ ਆਪਣੇ ਛੋਟੇ ਵੀਰ ਪਵਨਪਾਲ ਵੱਲ ਗੱਲ ਕਰਾਂਗਾ ਕਿ ਉਹ ਆਪਣਾ ਐਕਸਪੀਰੀਅੰਸ ਸ਼ੇਅਰ ਕਰ। ਬਈ ਇੱਕ ਜੋ ਖੂਨਦਾਨ ਹੈ, ਇੱਕ ਬਹੁਤ ਹੀ ਮਹਾਨ ਦਾਨ ਮੰਨ ਮੰਨਿਆ ਜਾਂਦਾ ਹੈ, ਇਸ ਤੋਂ ਵੱਡਾ ਕੋਈ ਦਾਨ ਨਹੀਂ ਹੈ। ਤੋ ਜੋ ਕਿ ਇੱਕ ਇੱਕ ਜੀ ਰਹੇ ਮਨੁੱਖ ਲਈ ਇੱਕ ਆਮ ਪ੍ਰਕਿਰਿਆ ਹੈ, ਤੇ ਜਦੋਂ ਕਿਸੇ ਲੋੜ ਵੇਲੇ ਤੇ ਉਹ ਜ਼ਿੰਦਗੀ ਦਾ ਇੱਕ ਮੁੱਲ ਬਣ ਜਾਂਦਾ ਹੈ। ਸੋ ਖੂਨਦਾਨ ਜ਼ਰੂਰ ਕਰਨਾ ਚਾਹੀਦਾ ਹੈ, ਹਰ ਸਾਲ ਦੋ ਤੋਂ ਤਿੰਨ ਵਾਰ ਕਰਨਾ ਚਾਹੀਦਾ ਹੈ। ਆਪਣਾ ਵੀ ਸਰੀਰ ਸੁੱਖ ਰਹਿੰਦਾ ਹੈ ਤੇ ਦੂਸਰਿਆਂ ਦਾ ਵੀ ਇਹ ਭਲਾ ਹੁੰਦਾ ਹੈ। ਇਹੀ ਇਹ ਮੇਰੀ ਅਪੀਲ ਹੈ ਸਾਰਿਆਂ ਨੂੰ ਵੀ ਆਪਾਂ ਵੱਧ ਚੜ੍ਹ ਕੇ ਇਸ ਜੋ ਉਹ ਪ੍ਰੋਜੈਕਟ ਚੱਲ ਰਹੇ ਨੇ ਇਹਨਾਂ ਵਿੱਚ ਜੁੜਦੇ ਰਹੀਏ ਤੇ ਬਲੱਡ ਡੋਨੇਟ ਕਰਦੇ ਰਹੀਏ। ਜੋ ਇਸ ਟਾਈਮ ਬਲੱਡ ਡੋਨਰ ਦੇ ਲਗਭਗ ਸੌ ਦੇ ਆਸ-ਪਾਸ ਬਲੱਡ ਡੋਨਰ ਪਹੁੰਚ ਚੁੱਕੇ ਨੇ, ਤੇ ਮੈਨੂੰ ਪੂਰੀ ਆਸ਼ਾ ਹੈ ਸ਼ਾਮ ਤੱਕ ਤਿੰਨ ਸੌ ਤੋਂ ਸਾਢੇ ਤਿੰਨ ਸੌ ਬਲੱਡ ਡੋਨਰ ਸਾਡੇ ਤੱਕ ਜੁੜਨਗੇ, ਤੇ ਸਾਰੇ ਹੋਸਪਿਟਲ, ਛੇ ਹੋਸਪਿਟਲ ਸਾਡੇ ਨਾਲ ਪਹੁੰਚੇ ਹੋਏ ਨੇ, ਤੇ ਉਹ ਸਾਰੇ ਆਪਣੀ ਜਿਹੜੀਆਂ ਲੋੜਾਂ ਨਾਲ ਪੂਰਾ ਕਰਨਗੇ। ਇਹੀ ਸਾਡੀ ਇੱਕ ਸੋਚ ਹੈਗੀ ਆ।